ਦੇਵੀ ਔਰ ਸੱਜਣੋ, ਆਪਾਂ ਪਹੁੰਚ ਚੁੱਕੇ ਆਂ ਅੰਮ੍ਰਿਤਸਰ ਏਅਰਪੋਰਟ। ਐਕਸਰੇ ਦੇ ਵਿੱਚ ਸਵੈਪ ਹੁੰਦਾ, ਬੋਰਡਿੰਗ ਪਾਸ ਲੈਣਾ। ਬੋਰਡਿੰਗ ਪਾਸ ਉਹ ਹੁੰਦਾ ਵਾ ਜਿੱਥੇ ਗੇਟ ਨੰਬਰ ਹੁੰਦਾ ਆ। ਕੋਚ ਸਾਹਿਬ ਗਰੁੱਪ ਕਰਾਇਆ ਆਪਾਂ, ਇਹਨਾਂ ਦੀ ਆਪੇ ਟੈਨਸ਼ਨ ਆ। ਰਾਜਨ ਆ ਗਿਆ, ਵਾਈਟ ਮੈਨ। ਐਨਕਾਂ ਵੀ ਲੱਗੀਆਂ ਜੀ, ਵਾਹ, ਟੋਪੀ। ਇਹ ਲੜਕੇ ਦਾ ਵੇਖੋ, ਟਰੈਕ ਸੂਟ ਨਹੀਂ, ਟਰੈਕ ਸੂਟ ਪਤਾ ਨਹੀਂ ਕੀ। ਇਹ ਵੀ ਤੁਹਾਨੂੰ ਜਦੋਂ ਬਾਹਰ ਜਾਵਾਂਗੇ, ਉੱਥੇ ਬਹੁਤ ਕੁਝ ਵਿਖਾਏਗਾ। ਬੋਰਡਿੰਗ ਪਾਸ ਆ ਗਏ, ਆਪੋ ਆਪਣਾ ਬੋਰਡਿੰਗ ਪਾਸ ਆਪਾਂ ਲੈ
ਭਲਵਾਨੀ ਕੱਪੜੇ ਕਿੱਥੋਂ ਲੈ ਕੇ ਆਂਦਾ ਏ ਭਾਜੀ?
ਤੁਹਾਡੀਆਂ ਵਾਚਿਸ, ਬੈਲਟ, ਜਿੰਨਾ ਵੀ ਇਲੈਕਟ੍ਰੋਨਿਕ ਸਮਾਨ ਆ, ਸਾਰਾ ਫੇਰ ਐਕਸਰੇ ਮਸ਼ੀਨ 'ਚ ਨਿਕਲਣਾ, ਚੈੱਕ ਕਰਨਾ, ਗੇਟ ਨੰਬਰ ਵੇਖ ਕੇ ਉੱਥੇ ਆਪਾਂ ਬੈਠ ਜਾਣਾ। ਪੂਰਾ ਫਲਾਈਟ ਨੰਬਰ ਆਉਣਾ, ਫੇਰ ਉਹਨਾਂ ਆਵਾਜ਼ ਦੇਣੀ ਆ। ਜਿਨ੍ਹਾਂ ਜਿਨ੍ਹਾਂ ਦੀ ਫਲਾਈਟ ਆ, ਬਸ ਉਹ ਲਾਈਨ 'ਚ ਲੱਗ ਗਏ ਆ। ਤੇ ਇਸ ਤੋਂ ਬਾਅਦ ਇਹਨਾਂ ਫੇਰ ਆਪਣਾ ਬੋਰਡਿੰਗ ਪਾਸ ਚੈੱਕ ਕਰਨਾ ਤੇ ਬਸ ਲਾਸਟ, ਬਸ ਓਕੇ, ਚੈੱਕ ਹੀ ਆ। ਆਪਾਂ ਤਾਂ ਕਰਕੇ ਕੰਫਰਟੇਬਲ ਕਰ ਸਕਦੇ ਏਦਾਂ।
ਡੋਲੇ ਵਾਲੇ ਭਾਈ ਦੇ ਉਹ ਫੋਨ 'ਚ।
ਕਸ ਕਸ। ਸਿਗਨਲ ਆ, ਸਿਗਨਲ ਦੇਣ ਡਿਆ ਮੈਂ ਸਿਗਨਲ। ਇਹ ਤੋਂ ਬਾਅਦ ਬਾਹਰ ਦਾ ਵਿਊ ਦੇਖਿਓ। ਛੋਟੀ ਜਿਹੀ ਬਾਰੀ ਆ, ਰਾਹ ਨਾ ਵੇਖੀਂ। I like veg. ਵੇਖ ਕਿੱਡਾ ਨਾਈਸ ਆ, ਚੀਜ਼ ਲੱਗਾ ਵਿੱਚ। ਵੇਹਣੇ ਆ। ਇੱਧਰ ਵੇਖ ਮਾਮਾ, ਘੜੀ ਵੇਖ ਇਹਦੀ, ਮੈਚਿੰਗ ਵੇਖ, ਟੋਪੀ।
ਇਹ ਨਹੀਂ ਸਕਦਾ। ਇਹ ਤੁਹਾਡੇ ਨਾਲ ਮਾਣ ਕਰਕੇ ਆ ਗਿਆ, ਨਹੀਂ ਤੇ ਦੌੜ ਕੇ ਚੱਲ ਜਾਣਾ ਸੀ ਇਹਨੇ। ਕੁੜੀ ਸਾਡੀ ਪੱਗ ਦਾ ਬ੍ਰਾਂਡ ਪੁੱਛਦੀ, ਕਮਲੀ ਨੂੰ ਦੱਸੋ ਹੁਣ ਕੀ ਦੱਸੀ। 10 ਪੈਗ। ਚਰਸ।
हाँ, मसाला सब बोल रहा।
ਵੀਡੀਓ ਕਾਲ ਜਨਾਨੀ।
ਨਹੀਂ, ਨਹੀਂ, ਲਵ ਮੈਰਿਜ, ਲਵ ਮੈਰਿਜ ਹੀ ਨਾ। ਹਾਫ ਲਵ ਹਾਫ ਉਹ ਕੀ ਹੁੰਦਾ ਵਾ, ਜਿਹੜੀ ਕੁੜੀ ਸੀ ਕਹਿੰਦੀ ਮੈਨੂੰ ਵੇਖ ਕੇ ਪਿਆਰ ਹੋ ਗਿਆ ਇਹਦੇ ਨਾਲ। ਨਹੀਂ ਨਾ, ਇਹੀ ਕਿਹਾ ਸੀ ਨਾ, ਕਰੋਨਾ ਤੇ ਮਰਨਾ ਹੀ ਕਰੋਨਾ ਵਾ, ਨਹੀਂ ਤੇ ਕੁਆਰੀ ਰਵਾਂਗੇ ਪੂਰੀ ਉਮਰ।
ਇੰਨਾ ਡਾਇਲੌਗ ਨਹੀਂ ਮਾਰੇ ਕਿਸੇ।
ਦੇਵੀ ਔਰ ਸੱਜਣੋ, ਆਪਾਂ ਪਹੁੰਚ ਚੁੱਕੇ ਆਂ ਅੰਮ੍ਰਿਤਸਰ ਏਅਰਪੋਰਟ। ਜਾਣਾ ਕਿੱਥੇ ਆ, ਅਜੇ ਨਹੀਂ ਦੱਸਣਾ। ਟੈਚੀ ਰਾਜਨ ਪਿੱਛੇ ਇਕੱਲਾ ਛੱਡ ਗਿਆ, ਉਸ ਤੋਂ ਬਾਅਦ ਲੈਣ ਜਾਏਗਾ। ਸਭ ਤੋਂ ਪਹਿਲਾਂ ਆਪਾਂ ਜਦੋਂ ਏਅਰਪੋਰਟ ਦੇ ਅੰਦਰ ਦਾਖਲ ਹੁੰਦੇ ਆ, ਸਾਡਾ ਸਾਰਾ ਸਮਾਨ ਐਕਸਰੇ ਦੇ ਵਿੱਚ ਸਵੈਪ ਹੁੰਦਾ। ਜਿੰਨੇ ਆਪਣੇ ਲਗੇਜ ਆ, ਸਾਰੇ ਸਾਨੂੰ ਐਕਸਰੇ ਮਸ਼ੀਨ ਵਿੱਚ ਰੱਖਣੇ ਪੈਂਦੇ ਆ। ਜੇ ਕਿਸੇ ਵੀਰ ਨੇ ਨਹੀਂ ਏਅਰਪੋਰਟ ਆਇਆ, ਉਹ ਨੌਲੇਜ ਸਿੱਖ ਲੇ। ਵੇਖੋ ਮੁੱਛਾਂ ਵਾਲਾ ਜਸਪ੍ਰੀਤ, to Jaspreet and Style King and Mister Rajan. ਜੱਫੀਆਂ ਪੈ ਗਈਆਂ, ਅਮਨ ਭਾਜੀ ਆ ਗਏ ਆ, ਬਿਗ ਮੈਨ। ਹਾਂਜੀ, ਹੁਣ ਆਪਾਂ ਇਸ ਤੋਂ ਬਾਅਦ ਕੀ ਕਰਨਾ, ਤੁਹਾਨੂੰ ਸਾਰਿਆਂ ਨੂੰ for your information, boarding pass ਲੈਣਾ। ਬੋਰਡਿੰਗ ਪਾਸ ਉਹ ਹੁੰਦਾ ਵਾ ਜਿੱਥੇ ਗੇਟ ਨੰਬਰ ਹੁੰਦਾ, ਫਲਾਈਟ ਨੰਬਰ ਹੁੰਦਾ ਵਾ ਤੇ ਸਾਰਾ ਕੁਝ ਡਿਟੇਲ ਹੁੰਦੀ ਆ ਵੀ ਆਪਾਂ ਕਿਹੜੇ ਗੇਟ ਤੇ ਜਾਣਾ, ਸਾਡਾ ਫਲਾਈਟ ਨੰਬਰ ਕਿੰਨਾ, ਸੀਟ ਨੰਬਰ ਕਿੰਨਾ। ਆਪਾਂ ਪਿੱਛੇ ਆ, ਟੈਨਸ਼ਨ ਕੋਈ ਨਹੀਂ ਆ। ਕੋਚ ਸਾਹਿਬ ਗਰੁੱਪ ਕਰਾਇਆ ਆਪਾਂ, ਇਹਨਾਂ ਦੀ ਆਪੇ ਟੈਨਸ਼ਨ ਆ। ਇਹਨਾਂ ਸਿਰਫ ਸਾਨੂੰ ਕੱਲਾ ਕੱਲਾ ਬੋਰਡਿੰਗ ਪਾਸ ਦੇ ਦੇਣਾ। ਇਸ ਤੋਂ ਬਾਅਦ ਜਿਹੜਾ ਆਪਣਾ ਸਮਾਨ ਆ, ਉਹ ਜਹਾਜ਼ ਵਿੱਚ ਚਲ ਜਾਣਾ। ਜਿਹੜਾ 7 ਕਿਲੋ ਦਾ ਆਪਣਾ ਬੈਗ ਆ, ਉਹ ਆਪਾਂ ਨਾਲ ਕੈਰੀ ਕਰ ਸਕਦੇ ਆ ਤੇ ਜਹਾਜ਼ ਦੇ ਵਿੱਚ ਖੜ ਸਕਦੇ ਆ। ਪਾਸਪੋਰਟ ਆਪਾਂ ਦੇ ਦਿੱਤੇ ਆ। ਰਾਜਨ ਆ ਗਿਆ, ਵਾਈਟ ਮੈਨ। ਉਹ ਚੈਨੀ ਬੜੀ ਵਧੀਆ ਪਾਈ ਮੁੰਡੇ ਨੇ। ਪੈਸਾ ਵੀ ਬੜਾ ਐਨਕਾਂ ਵੀ ਲੱਗੀਆਂ ਜੀ, ਵਾਹ, ਟੋਪੀ, ਡਿਫਰੈਂਟ ਲੁੱਕ ਕੱਢੀ ਰਾਜਨ ਅੱਜ, ਹੈਂ। ਅਰੇ ਕਿਆ ਬਾਤ! ਆਈਬ੍ਰੋ ਬੜੇ ਵਧੀਆ ਬਣਾਏ ਓਏ। ਚਲੋ ਕਦੀ ਕਦੀ ਬਣਾ ਲਿਆ ਕਰ। ਹਰਮੀਤ ਆ ਗਿਆ ਜੀ। ਇਹ ਲੜਕੇ ਦਾ ਵੇਖੋ, ਟਰੈਕ ਸੂਟ, ਨਹੀਂ ਟਰੈਕ ਸੂਟ, ਪਤਾ ਨਹੀਂ ਕੀ ਪਾਇਆ ਇਹਨੇ, ਨਾਈਟ ਸੂਟ ਕਿ ਕੀ, ਨਾਈਟ ਸੂਟ। ਬਹੁਤ ਸੋਹਣਾ, ਵੈਰੀ ਬੇਟਾ, ਬਹੁਤ ਸੋਹਣਾ ਲੱਗ ਰਿਹਾ। ਹਰਮੀਤ ਮੁੰਡਾ ਏ। ਇਹ ਵੀ ਤੁਹਾਨੂੰ ਜਦੋਂ ਬਾਹਰ ਜਾਵਾਂਗੇ, ਉੱਥੇ ਬਹੁਤ ਕੁਝ ਵਿਖਾਏਗਾ ਤੁਹਾਨੂੰ ਹਰਮੀਤ। ਲਓ ਜੀ, ਆ ਗਏ ਜੀ, ਬੋਰਡਿੰਗ ਪਾਸ ਆ ਗਏ। ਆਪੋ ਆਪਣਾ ਬੋਰਡਿੰਗ ਪਾਸ ਆਪਾਂ ਲੈ ਕੇ ਤੇ ਹੁਣ ਆਪਾਂ ਜਾਵਾਂਗੇ ਇਸ ਤੋਂ ਬਾਅਦ ਅੱਗੇ। ਅੱਗੇ ਕਿੱਥੇ ਜਾਣਾ, ਕੀ ਕਰਨਾ, ਨਾਲ ਦੀ ਨਾਲ ਆਪਾਂ ਦੱਸੀ ਜਾਵਾਂਗੇ। ਹੁਣ ਆਪਾਂ ਨੂੰ ਮਿਲ ਗਈ ਟਿਕਟ। ਇਸ ਤੋਂ ਬਾਅਦ ਜਿੱਥੇ ਜਾਣਾ ਉਹ ਵੀ ਦੱਸਾਂਗੇ, ਪਰ ਇਹ ਤੁਹਾਨੂੰ ਆਪਾਂ ਦੇਸ਼ ਦਾ ਨਾਂ ਨਹੀਂ ਦੱਸਣਾ, ਥੋੜ੍ਹਾ ਇੱਕ ਸਸਪੈਂਸ ਰੱਖਣਾ। To Jaspreet and me and Rajan and Harmeet and ਅਮਨ ਭਾਜੀ ਐਂਡ ਇਸ ਤੋਂ ਬਾਅਦ ਮਾਮਾ ਜੀ ਵੀ ਆਉਣਗੇ ਨਾਗਪੁਰ ਵਾਲੇ। ਜਦੋਂ ਵੀ ਆਪਾਂ ਮਾਮਾ ਕਹਿੰਦੇ ਆ, ਦੋ ਬੁੱਲ੍ਹ ਜੁੜ ਜਾਂਦੇ ਆ। ਸਾਡੇ ਮਾਮਾ ਜੀ, ਸਾਰਿਆਂ ਦੇ ਮਾਮਾ ਜੀ। ਇਸ ਤੋਂ ਬਾਅਦ ਅੱਗੇ ਨਾ ਥੋੜ੍ਹਾ ਕੁ ਆਪਾਂ ਇੱਥੇ ਕੈਮਰਾ ਚੱਲ ਸਕਦਾ। ਜਦੋਂ ਆਪਾਂ ਚੱਲ ਜਾਣਾ ਅੱਗੇ, ਇਮੀਗ੍ਰੇਸ਼ਨ ਦੇ ਲਾਗੇ ਚੱਲ ਜਾਣਾ ਨਾ, ਉੱਥੇ ਵੀਡੀਓ ਅਲਾਊਡ ਨਹੀਂ ਹੁੰਦੀ। ਮੈਨੂੰ ਸਮਝ ਆਈ ਕਿ ABC ਨਹੀਂ ਆਈ ਭੈਣ ਜੀ। ਪੂਰਾ ਮੈਨੂੰ ਆਉਂਦਾ ਹੋਣਾ। ਜ਼ੈਡ ਵੀ ਹੈਗਾ ਵਾ। ਆਹ ਵੇਖੋ।
ਇਹ ਕੱਪੜੇ ਇਹਦੇ, ਵਾਹ।
ਪੂਰਾ ABC ਸਿੱਖਣੀ ਆਪਾਂ।
ਭਲਵਾਨੀ, ਕੱਪੜੇ ਕਿੱਥੋਂ ਲੈ ਕੇ ਆਂਦਾ ਏ ਭਾਈ?
ਕਿੱਥੋਂ ਲੈਂਦਾ ਕੱਪੜੇ? ਕਿੱਥੋਂ ਕੱਢ ਕੱਢ ਬੂਟ ਵੇਖੋ।
ਕਿਆ ਬਾਤ ਹੈ।
ਇਹ ਹਰਮੀਤ ਹੈ, ਹਰਮੀਤ।
ਵੈਸਾ
ਐਤਕੀ ਇਹਨੂੰ ਇੰਨਾ ਕੁ ਮਖੌਲ ਕਰਨਾ ਨਾ, ਗਰੰਟੀ ਆ ਵੀ ਜੇ ਨਾ ਲੜ ਕੇ ਆਊ ਤੇ ਮੈਨੂੰ ਕਹਿ ਦਿਓ। ਹਾਂ, ਪੱਗਾਂ ਲੱਥਣੀਆਂ ਜੇ, ਗਲਾਂ 'ਚ ਪੈਣੀਆਂ ਜੇ।
ਤਦੇ ਪਹਿਲਾਂ ਟੋਪੀਆਂ ਪਾ ਲਈਆਂ।
ਪੂਰੀ ਲੜਾਈ ਹੋਣੀ ਯਾਰ।
ਮਾਮਾ ਜੀ।
ਸਾਡੇ ਮਾਮਾ ਜੀ, ਸਾਡੀ ਆਨ ਤੇ ਸ਼ਾਨ, ਸਾਡੀ ਜਿੰਦ ਜਾਨ, ਜਿਨ੍ਹਾਂ ਦੀ ਬਦੌਲਤ ਆਪਾਂ ਸਾਰੇ ਜਣੇ ਇਕੱਠੇ ਹੋਏ ਆ। ਕਿਆ ਬਾਤ। ਬਹੁਤ ਵਧੀਆ। ਤੇ ਹੁਣ ਆਪਾਂ ਆ ਗਏ ਆ, ਤੁਹਾਨੂੰ ਪਤਾ ਏਅਰਪੋਰਟ ਅੰਮ੍ਰਿਤਸਰ ਦਾ। ਇਸ ਤੋਂ ਬਾਅਦ ਆਪਾਂ ਕਿੱਥੇ ਜਾਣਾ ਮਾਮਾ ਜੀ? ਪਾਕਿਸਤਾਨ?
ਦਿੱਲੀ, ਦਿੱਲੀ।
ਦਿੱਲੀ।
ਮਾਮਾ ਜੀ, ਅੱਖਾਂ ਨਹੀਂ ਖੁੱਲਣ ਡੀਆਂ ਹਲੇ।
ਅੱਖਾਂ ਨਹੀਂ, ਕੱਲ੍ਹ ਮੀਟਿੰਗ ਸੀ ਨਾ, ਕੱਲ੍ਹ ਉੱਥੇ।
ਨਹੀਂ, ਮੇਰੀਆਂ ਵੀ ਨਹੀਂ ਖੁੱਲਣ ਡੀਆਂ।
ਲੇਟ ਆਏ ਆ, ਅੱਖਾਂ ਖੁੱਲ ਜਾਣੀਆਂ ਰਾਤ ਨੂੰ 8:30 ਵਜੇ।
ਹਾਂ, ਬਿਲਕੁਲ, ਬਿਲਕੁਲ।
ਹੈਨਾ? ਲਓ ਜੀ, ਆਪਾਂ ਹੁਣ ਸਾਰੇ ਇਕੱਠੇ ਹੋ ਗਏ ਆਂ। ਇਸ ਤੋਂ ਬਾਅਦ ਆਪਾਂ ਜਾ ਰਹੇ ਇਮੀਗ੍ਰੇਸ਼ਨ। ਬਸ 30 ਕੁ ਸੈਕਿੰਡ ਹੋਰ ਕੈਮਰਾ ਚੱਲਣਾ ਤੇ ਉਸ ਤੋਂ ਬਾਅਦ ਵੀਡੀਓ ਬੰਦ ਹੋ ਜਾਣੀ ਆ। ਫਿਰ ਉਹ ਜਦੋਂ ਆਪਾਂ ਨੂੰ ਗੇਟ ਨੰਬਰ ਮਿਲ ਜਾਣਾ, ਉੱਪਰ ਚੱਲ ਜਾਣਾ, ਸਾਰਾ ਕੁਝ ਚੈਕਿੰਗ ਹੋ ਜਾਣੀ ਆ। ਇੱਥੇ ਤੁਹਾਡੀਆਂ ਵਾਚਿਸ, ਬੈਲਟ, ਜਿੰਨਾ ਵੀ ਇਲੈਕਟ੍ਰੋਨਿਕ ਸਮਾਨ ਆ, ਸਾਰਾ ਫੇਰ ਐਕਸਰੇ ਮਸ਼ੀਨ 'ਚ ਨਿਕਲਣਾ। ਫਾਰ your information, ਜੇ ਕਿਸੇ ਨੇ ਇਲੈਕਟ੍ਰੀਕਲ ਸਮਾਨ ਹੈ ਨਾ, ਉਹ ਕਦੀ ਵੀ ਆਪਾਂ ਲਗੇਜ ਦੇ ਵਿੱਚ ਨਹੀਂ ਰੱਖਣਾ, ਉਹ ਆਪਾਂ ਛੋਟੇ ਬੈਗ ਦੇ ਵਿੱਚ ਹੀ ਖੜਨਾ, ਕਿਉਂਕਿ ਉਹ ਉਹਦੇ ਵਿੱਚ ਮਨ੍ਹਾ ਹੁੰਦਾ ਵਾ। ਹੁਣ ਇੱਥੇ ਬਸ ਮੇਰੇ ਖਿਆਲ ਨਾਲ ਰਾਜਨ ਜਾਂ ਆਪੇ ਬੰਦ ਕਰ ਦੇਗਾ ਜਾਂ ਕਰਨਾ ਪੈਣਾ ਵਾ। ਬਸ ਸਮਾਨ ਸਾਰਾ ਸਹੀ ਨਿਕਲੇ ਵਿੱਚ ਦੀ, ਸਹੀ ਨਿਕਲ ਆਇਆ, ਸਮਾਨ ਚੈੱਕ ਹੋ ਗਿਆ, ਸਾਰਾ ਕੁਝ ਸੇਫ ਆ। ਬਸ ਇਸ ਤੋਂ ਬਾਅਦ ਲਾਸਟ ਸਟੇਜ ਹੁੰਦੀ ਆ ਕਿ ਆਪਾਂ ਜਹਾਜ਼ ਦੇ ਲਾਗੇ ਚੱਲ ਜਾਣਾ, ਉੱਥੇ ਵੇਟ ਕਰਨੀ ਆ। ਇਸ ਤੋਂ ਬਾਅਦ ਸਮਝੋ ਵੀ ਆਪਾਂ ਸਕਸੈਸ ਹੋ ਗਏ ਆ। ਸਾਡਾ ਕੋਈ ਗਲਤ ਮਲਤ ਸਮਾਨ ਨਹੀਂ ਆ, ਕੋਈ ਓਵਰਵੇਟ ਨਹੀਂ ਆ। ਬਸ ਆਪਾਂ ਸਟੇਅਰ ਚੜ੍ਹ ਕੇ ਤੇ ਉੱਪਰ ਬਹੁਤ ਸੋਹਣੀ ਸੀਟਿੰਗ ਉੱਪਰ ਬਣੀ ਹੋਊਗੀ, ਉੱਪਰ ਜਾ ਕੇ ਆਪਾਂ ਵੇਟ ਕਰਨੀ ਆ, ਆਪਣਾ ਗੇਟ ਨੰਬਰ ਚੈੱਕ ਕਰਨਾ, ਗੇਟ ਨੰਬਰ ਵੇਖ ਕੇ ਉੱਥੇ ਆਪਾਂ ਬੈਠ ਜਾਣਾ, ਪੂਰਾ ਫਲਾਈਟ ਨੰਬਰ ਆਉਣਾ, ਫਿਰ ਉਹਨਾਂ ਆਵਾਜ਼ ਦੇਣੀ ਆ ਤੇ ਇਸ ਤੋਂ ਬਾਅਦ ਸਿੱਧਾ ਆਪਾਂ ਜਹਾਜ਼ ਦੇ ਵਿੱਚ ਰੋਟੀ ਪਾਣੀ ਮਿਲੂਗਾ ਰਾਜਨ, ਟੈਨਸ਼ਨ ਨਾ ਲੈ। ਰਾਜਨ ਪਤਾ ਨਹੀਂ ਕੀ ਚਲ ਗਿਆ, ਕੈਮਰੇ ਨਾਲ ਜ਼ਿਆਦਾ ਵੀਡੀਓ ਬਣਾਉਣ ਡਿਆ ਕਿ ਪਤਾ ਨਹੀਂ ਕੀ ਕਰਦਾ ਫਿਰਦਾ ਰਹਿੰਦਾ, ਮੈਨੂੰ ਸਮਝ ਨਹੀਂ ਆਉਂਦੀ। ਸਹਿਗਲ ਸਾਹਿਬ, ਅਮਨ ਭਾਜੀ, ਮਾਮਾ ਜੀ ਆ ਜੇ, ਜਿਹਨੂੰ ਆਪਾਂ ਵੇਟਿੰਗ ਹਾਲ ਵੀ ਕਹਿ ਦਿੰਦੇ ਆ, ਤੇ ਮਾਨ ਸਾਹਿਬ ਦੀ ਫੋਟੋ ਲੱਗੀ ਇੱਥੇ। ਆ ਜਿਨ੍ਹਾਂ ਜਿਨ੍ਹਾਂ ਦੀ ਫਲਾਈਟ ਆ, ਜਿਸ ਤਰ੍ਹਾਂ ਸਾਡੀ ਏਅਰ ਇੰਡੀਆ ਵਾ, ਇੱਦਾਂ ਏਅਰ ਇੰਡੀਆ ਵਾਲੇ ਆ। ਆਹ ਵੇਖੋ, ਇੱਥੇ ਅੰਦਰ ਖੁੱਲ੍ਹਾ, ਜੇ ਕਿਸੇ ਨੇ ਸ਼ਾਪਿੰਗ ਕਰਨੀ ਆ, ਰਿਲੈਕਸ ਰੂਮ, ਬਾਰ, ਲੌਂਜ, ਵਾਸ਼ਰੂਮ। ਤੇ ਹੁਣ ਆਪਾਂ ਵੇਟ ਕਰਾਂਗੇ ਉੱਥੇ ਥੋੜ੍ਹੀ। ਇਸ ਤੋਂ ਬਾਅਦ ਸਿੱਧਾ ਜਦੋਂ ਆਪਣਾ ਵਾਰੀ ਆਏਗੀ, ਫਿਰ ਆਪਾਂ ਫਲਾਈਟ 'ਚ ਬੈਠ ਜਾਣਾ, ਠੀਕ ਆ। ਮਤਲਬ ਕਿ ਉਹਨਾਂ ਵਾਸਤੇ ਆ ਜਿਹੜਾ ਵੀਰ ਕਦੀ ਨਹੀਂ ਗਏ। ਵੈਸੇ ਤੇ ਮੋਸਟਲੀ ਅੱਜ ਕੱਲ੍ਹ ਸਾਰੇ ਜਹਾਜ਼ਾਂ ਤੇ ਬੈਠ ਹੀ ਗਏ ਆ, ਕਿਉਂਕਿ ਹਰ ਵੀਰ ਕੋਲ ਅੱਜ ਕੱਲ੍ਹ ਪੈਸਾ ਬੜਾ ਲੋਕਾਂ ਕੋਲ ਆ ਗਿਆ। ਤੇ ਇੱਦਾਂ ਸਾਰੇ ਜਣੇ ਆ ਸੀਟਿੰਗ ਬਣੀ ਆ, ਸੋਹਣੀ ਸੀਟਿੰਗ ਬਣਾਈ ਆ, ਵਧੀਆ ਸੀਟਿੰਗ ਬਣਾਈ ਆ। ਤੇ ਕਈ ਜਣੇ ਲੰਮੇ ਪੈ ਜਾਂਦੇ ਜਿਹਨਾਂ ਦਾ ਜ਼ਿਆਦਾ ਟਾਈਮ ਹੋਵੇ, ਫਿਰ 3-4 ਘੰਟੇ ਸੌਂ ਜਾਂਦੇ ਆ। ਤੇ ਉਹ ਵੇਖੋ ਮੁੰਡਾ, ਉਹ ਕੱਪੜੇ ਵਾਲਾ ਮੁੰਡਾ ਵੱਖਰਾ ਲੱਭ ਲਓ, ਤੁਹਾਨੂੰ ਵੱਖਰਾ ਨਜ਼ਰ ਆਉਣ ਡਿਆ। ਉਹ ਜਿਹੜਾ ਜਿਹਨੇ ਮੇਰੇ ਖਿਆਲ ਨਾਲ ਘੱਟੋ ਘੱਟ ਨਹੀਂ ਤੇ 10-12 ਹਜ਼ਾਰ ਦਾ ਟਰੈਕ ਸੂਟ ਪਾਇਆ ਉਹ, ਪਲੱਸ ਨਾਈਟ ਸੂਟ, ਵੇਖਣ ਡਿਆ ਵੇ, ਪਤਾ ਨਹੀਂ ਕੀ ਵੇਖੀ ਜਾਂਦਾ। ਦੋਵੇਂ ਜਸਪ੍ਰੀਤ ਇਕੱਠੇ ਬਹਿ ਗਏ ਆ, ਵੱਖਰੇ ਵੱਖਰੇ ਜਿਹੇ ਬਹਿ ਗਏ ਆਪਦੇ ਜਾਂਦੀ ਵਾਰੀ। ਕੀ ਸਿਸਟਮ ਆ? ਬੰਦੇ ਢਿੱਲੇ ਆ, ਸੁੱਤੇ, ਤੜਕੇ ਦੀ ਫਲਾਈਟ ਹੈ ਨਾ, ਢਿੱਲੇ ਆ। ਬਸ ਹੁਣ ਲਾਈਨ 'ਚ ਲੱਗ ਗਏ ਆ ਤੇ ਇਸ ਤੋਂ ਬਾਅਦ ਇਹਨਾਂ ਫਿਰ ਆਪਣਾ ਬੋਰਡਿੰਗ ਪਾਸ ਚੈੱਕ ਕਰਨਾ ਹੁੰਦਾ। ਉਸ ਤੋਂ ਬਾਅਦ ਸਿੱਧਾ ਆਪਾਂ ਬਿਲਕੁਲ ਜਹਾਜ਼ ਦੇ ਕੋਲ ਹੀ ਚੱਲ ਜਾਣਾ। ਇੱਦਾਂ ਚੈਕਿੰਗ ਹੁੰਦੀ ਆ। ਚਲੋ ਜੀ, ਟਾਈਗਰ ਲੰਘ ਗਿਆ ਜੀ। ਟਾਈਗਰ ਕਹਿੰਦੇ ਓਕੇ ਆ ਜੀ। ਟੀ-ਸ਼ਰਟ 'ਚ ਵੀ ਬੜੀ ਨਜ਼ਰ ਆਉਣ ਡਈ ਆ ਰਾਜਨ। ਐ ਟਾਈਗਰ ਸਟਾਈਲ। ਬਸ ਹੁਣ 20 ਸੈਕਿੰਡ ਬਾਅਦ ਉਹ ਲੱਗਾ ਜੀ ਟਾਈਗਰ ਜਹਾਜ਼। ਹਾਂ, ਚੈਕਿੰਗ ਤੇ ਬਹੁਤ ਜ਼ਿਆਦਾ, ਅੱਗੇ ਜਾ ਕੇ ਫਿਰ ਇੱਕ ਵਾਰੀ ਉਹਨਾਂ ਬੋਰਡਿੰਗ ਪਾਸ ਦੇਖਣਾ, ਫਿਰ ਆਪਾਂ ਸੀਟ ਨੰਬਰ ਦੇਖਣਾ, ਫਿਰ ਵਿੱਚ ਬੈਠ ਜਾਣਾ। ਹਰਮੀਤ ਵੇਖਣ ਡਿਆ ਮੁੰਡਾ ਟਰੈਕ ਸੂਟ ਵਾਲਾ। ਅੱਤ ਹੀ ਕਰਾਈ ਵੈਸੇ ਮੁੰਡੇ ਨੇ ਨਾ, ਸਿਰਾ ਹੀ ਕਰਾਇਆ ਇਹਨੇ ਕੱਪੜਿਆਂ ਦਾ। ਵੱਖਰਾ ਨਜ਼ਰ ਆਉਣ ਡਿਆ ਵੀਰ। ਹਾਂ, ਸਾਰੇ ਜਣੇ ਇਹਦੇ ਲਈ ਵੇਖਣ ਡਏ ਆ। ਅੱਜ ਦਾ ਮੁੱਖ ਮਹਿਮਾਨ ਹਰਮੀਤ ਸਿੰਘ। ਲਾਸਟ ਪੁਆਇੰਟ ਉਹਨਾਂ ਨੇ ਕਰਨਾ, ਸਤਿ ਸ੍ਰੀ ਅਕਾਲ, ਨਮਸਤੇ, ਬਸ ਲਾਸਟ, ਬਸ ਓਕੇ, ਚੈੱਕ ਹੀ ਆ। ਲੱਗ ਗਈ ਸੀਟ ਬੈਲਟ, ਠੀਕ ਹੈ। ਆ ਜੇ ਆਪਾਂ ਇਕੱਠੇ ਟੂ ਗੈਦਰ, ਇਹਨੂੰ ਆਪਾਂ ਤਾਂ ਕਰਕੇ ਕੰਫਰਟੇਬਲ ਕਰ ਸਕਦੇ ਏਦਾਂ। ਪੂਰੀ ਫੁੱਲ ਸੀਟ ਤੇ ਲੈ।
ਉਹ ਆਪਣੇ ਡੋਲੇ ਵਾਲੇ ਭਾਈ ਦੇ ਉਹ ਫੋਨ 'ਚ।
ਕਸ ਕਸ ਸਟੇਸ਼ਨ ਨਹੀਂ ਬਣਾ।
ਸਿਗਨਲ ਆ, ਸਿਗਨਲ ਦੇਣ ਡਿਆ ਮੈਂ ਸਿਗਨਲ। ਇਹ ਤੋਂ ਬਾਅਦ ਬਾਹਰ ਦਾ ਵਿਊ ਦੇਖਿਓ। ਛੋਟੀ ਜਿਹੀ ਬਾਰੀ ਆ, ਰਾਹ ਨਾ ਵੇਖੀਂ, ਇਹਦੀ ਛਾਲ ਨਾ ਮਾਰ ਦੀਂ ਕਿਤੇ। ਆਹ ਵੇਖੋ, Fly, fly, butterfly, aeroplane fly. ਲਓ ਜੀ, ਦੇਖਦੇ ਹਾਂ ਹੁਣ ਖਾਣ ਪੀਣ ਲਈ ਸਮਾਨ ਜ਼ਿਆਦਾ। ਹਾਂ, ਇਹਦੇ ਵਿੱਚ ਕਹਿਣਾ ਉਹਨਾਂ ਨੂੰ, "What do you want, sir, veg, non veg?" ਇੱਕ ਵਾਰੀ ਮੈਂ ਪਹਿਲੀ ਵਾਰੀ ਬੈਠਾ, ਮੈਂ ਕਿਹਾ, "ਦੋਨੋਂ ਹੀ।" "No, please." ਆਪਾਂ ਤੁਹਾਨੂੰ ਪਤਾ ਵੈਜ, ਹਰਿਆ ਸਟਿੱਕਰ ਲੱਗਾ ਜੇ ਭਾਵੇਂ। ਭਾਜੀ ਵੇਖ ਵੀ ਲਓ, ਵੈਜ। ਵੈਜ ਨਾਨ ਵੈਜ 'ਚ ਕੋਈ ਅੰਤਰ ਨਹੀਂ ਆ, ਪਰ veg, I like veg, Rajan like veg. ਖੋਲ੍ਹ ਦੋ, ਖੋਲ੍ਹ ਦੋ, ਇਸ ਤਰ੍ਹਾਂ ਟਰੇ ਲੱਗੀ ਹੁੰਦੀ, ਖੋਲ੍ਹ ਲਈਦੀ ਆ। ਪੈਕਿੰਗ ਬੜੀ ਸੋਹਣੀ ਹੁੰਦੀ ਆ। ਇਹਨੇ ਸਵਾਦ ਕਿੰਨਾ ਗਿਆ। ਖੋਲ੍ਹ ਜਾ। ਆਹ ਵੇਖ ਲਓ, ਹਰਾ ਸਟਿੱਕਰ ਵੇਖ ਲਓ ਭਾਜੀ। ਹਾਂ, ਆਏ ਪਹਿਲਾਂ ਪਾਣੀ ਦੀ ਬੋਤਲ, ਇਹਦੇ ਵਿੱਚ ਕਰਡ ਹੋਣਾ ਮੇਰੇ ਖਿਆਲ ਨਾਲ, ਕਰਡ। ਹਾਂ, ਨੈਪਕਿਨ, ਨਾਲ ਇਹਦੇ ਸੌਂਫ ਵੀ ਵਿੱਚ ਹੁੰਦੀ ਆ। ਮੇਰੇ ਖਿਆਲ ਨਾਲ ਇਹ ਨਾ ਸੈਂਡਵਿਚ ਹੋਣਾ, ਸੈਂਡਵਿਚ ਹੋਣਾ। ਪੈਕਿੰਗ ਵੇਖੋ ਕਿੱਡੀ ਵਧੀਆ ਕੀਤੀ ਹੁੰਦੀ ਨਾ, ਵੇਖ ਕਿੱਡਾ ਨਾਈਸ ਆ, ਚੀਜ਼ ਲੱਗਾ ਵਿੱਚ, ਵੇਹਣੇ ਆ। ਓ ਨਾਈਸ, ਸਵਾਦ ਆ। ਹਾਂ, ਸਵਾਦ ਆ, ਬਹੁਤ ਵਧੀਆ। ਥੋੜ੍ਹੀ ਜਿਹੀ ਮੈਂ ਚੀਟਿੰਗ ਕਰ ਲਈਏ, ਲਾਈਟ ਜਿਹੀ ਸੌਸ, ਲਾਈਟ ਸਟਾਈਲ ਮਾੜਾ ਜਿਹਾ। ਅਸੀਂ ਜਾ ਕੇ 2 ਘੰਟੇ ਮਿਹਨਤ ਠੋਕਣੀ ਹੋਈ, ਸਾਨੂੰ ਸੌਸਾਂ ਸੌਸਾਂ ਨੇ ਇਹਨਾਂ ਨੇ ਕੀ ਕਰਨਾ, ਸਾਡੀਆਂ ਦਾੜ੍ਹਾਂ ਹੀ ਲੜ ਜਾਣਾ। ਦਹੀਂ ਖਾ ਰਹੇ ਕੋਸਾ, ਕਰਡ। ਬਹੁਤ ਸਵਾਦ। ਮੈਂ ਕਹਿ ਰਿਹਾ ਫੁੱਫੜ ਜੀ, ਤੁਸੀਂ ਵੀ ਖਾ ਲਓ। ਬਹੁਤ ਸਵਾਦ, ਵੈਰੀ ਟੇਸਟੀ। ਆਹਾ ਹਾ, ਬਹੁਤ ਸਵਾਦ, ਬਹੁਤ ਸਵਾਦ। ਇੱਧਰ ਵੇਖ ਮਾਮਾ, ਘੜੀ ਵੇਖ ਇਹਦੀ, ਮੈਚਿੰਗ ਵੇਖ, ਟੋਪੀ ਵੇਖ। ਅੱਗੇ ਤੇ ਸਾਰੀ ਉਮਰ ਜਹਾਜ਼ ਹੀ ਬੈਠਾ ਰਿਹਾ ਨਾ, ਕਿੱਡਾ ਇਹਨੂੰ ਪ੍ਰੋਫੈਸ਼ਨਲ ਲੱਗਣ ਡਿਆ ਨਾ, ਇਸ ਤਰ੍ਹਾਂ ਰਹਿੰਦਾ ਹੀ ਜਹਾਜ਼ 'ਚ ਆ ਵੇ। ਹੈਂ, ਕਿੱਦਾਂ ਕੁੜੀਆਂ ਵਰਗੂ ਐ ਮੂੰਹ ਬੰਦ ਕਰਕੇ। ਓਏ, ਇਹ ਕੀ ਕਹਿਣ ਡਿਆ? ਇਹਨੇ ਦੋ ਵਾਰੀ ਇੰਗਲਿਸ਼ ਬੋਲੀ, ਸੀਟ ਬੈਲਟ ਲਾ ਲਾ, ਅੱਗੇ ਆਨੀ ਉਹ ਵੀ ਨਹੀਂ ਆਈ।
ਵਧੀਆ।
ਉਦੋਂ ਪੜ੍ਹ ਲੈਂਦੇ, ਉਦੋਂ ਪੂਲ ਖੇਡਦੇ ਹੁੰਦੇ ਸੀ।
ਮੈਂ ਕਿਹਾ ਡਾਊਨ ਅਪ ਦੀ ਵਿੰਡੋ ਕੁਛ ਕਿਹਾ ਇੰਗਲਿਸ਼ 'ਚ।
ਤੇਰੇ ਪਤਾ ਕਹਿੰਦੀ ਦਿੱਲੀ ਆ ਗਿਆ ਨਾ।
ਦਿੱਲੀ ਨਹੀਂ ਆਇਆ ਹਲੇ।
ਕੁਝ ਨਹੀਂ ਹਾਲ ਤੇਰਾ। ਅਜੇ ਗਾੜੀ ਥਾਈ ਏਅਰਲਾਈਨਸ ਹੈਗੀ ਆ। ਉਹਨੇ ਕਹਿਣਾ, ਸਾਨਾ ਪਾ, ਕਾਨਾ ਪਾ ਤਾਂ
ਉਹ ਤੇ ਇੰਗਲਿਸ਼ ਆਂਦੀ ਮੈਨੂੰ।
ਉਹਨੇ ਕਹਿਣਾ, ਸਾਨਾ ਪਾ, ਨਾ ਪਾ ਦਾ।
ਤੀ ਤੇ ਰੱਖ ਲਿਆ ਬੰਦਾ ਇੱਕ ਨਾਲ ਥਾਈ ਵਾਲਾ।
ਉਹਨੂੰ ਵੀ ਥਾਈ ਆਉਂਦੀ?
ਆਉਂਦੀ ਆ ਨਾ।
10 ਆਉਂਦੇ ਮੈਂ 10।
ਥਾਈ ਆਉਂਦੀ?
10 ਤੱਕ ਆਉਂਦਾ ਬਸ, ਜਾਂ ਪਾਣੀ
ਆਂਦੀ ਆ। ਠੀਕ ਆ। ਉਧਰ ਹੈਗਾ, ਸਾਹਮਣੇ ਵਾਲੇ ਬੰਨੇ ਇੱਕ ਹੈਗਾ ਬੈਗ।
ਇੱਧਰ ਆ ਮੇਰਾ।
ਤੂੰ ਕੱਢ ਲੈ ਫਿਰ ਆਪਣਾ ਯਾਰ। ਬਹੁਤ।
10 ਚੋਂ 10 ਨੰਬਰ। ਇਹ ਕੀ ਆ? ਇਹ ਕਿਹੜੇ ਹੈਗੇ ਭਾਈ? ਇਹ ਕਿੱਥੇ ਲਾਤਾ ਅੱਜ?
ਸਾਹਿਬ, ਅੰਮ੍ਰਿਤਸਰ ਨਿਕਲਦੇ ਟਾਈਮ ਲੱਗਣਾ ਵਾ। ਮੈਂ ਕਹਿੰਦਾ ਜਦੋਂ ਗੱਡੀ ਪਾਈ ਦੇਖ ਲੈਂਦੇ ਨਾ, ਮੁੜ ਕੇ ਮਿੰਟਾਂ ਮਿੰਟ।
ਸਟੈਮੀਨਾ ਬੜਾ ਭਾਈ, ਇਹ ਨਹੀਂ ਥੱਕਦਾ, ਇਹ ਨਹੀਂ ਥੱਕਦਾ। ਇਹ ਤੁਹਾਡੇ ਨਾਲ ਮਾਣ ਕਰਕੇ ਆ ਗਿਆ, ਨਹੀਂ ਤੇ ਦੌੜ ਕੇ ਚੱਲ ਜਾਣਾ ਸੀ ਇਹਨੇ।
ਆਹ ਟਰੈਕ ਸੂਟ ਲਾ ਦੇ ਮੈਨੂੰ, ਕਿੰਨੇ ਦਾ? 6000 ਦਾ।
ਇਹ ਟਰੈਕ ਸੂਟ ਨਹੀਂ, ਨਾਈਟ ਸੂਟ ਹੈਗਾ।
ਇਹ ਇੰਗਲਿਸ਼ ਹੋਰ ਕੁਝ ਕਹਿਣ ਡਿਆ ਸੀ।
Course.
Coat.
Coat. Bro code.
Boot ਵੀ ਵੇਖ, ਥੱਲੇ ਬੂਟ ਵੇਖ ਪੀਰਾਂ ਵਾਲੇ।
ਓ ਬੱਲੇ, ਪੀਰਾਂ ਵਾਲੇ। ਕਿਹੜਾ ਬ੍ਰੋ ਕੋਡ?
ਕੋਆਰਟਸ।
ਹੈਂ?
ਕੋਆਰਟਸ। CORTS।
ਹੈਗਾ ਕਿੰਨੇ ਦਾ ਵਾ? ਸਾਡੇ ਕੋਲ ਪੈਸੇ ਵੀ ਤੇ ਹੋਣੇ ਚਾਹੀਦੇ ਨਾ ਓਨੇ।
ਬੈਂਕਾਕ ਜਾਣਾ ਤੇ ਕੀ ਕਰੇਗਾ? ਇੰਗਲਿਸ਼ ਸਿੱਖ।
How much?
1200।
ਹੈ ਬੱਲੇ।
ਕਿੰਨੇ ਦਾ ਵੇਚਦੇ ਗਾੜੀ?
ਵੇਚਦੇ ਮੈਂ ਨਹੀਂ, ਅਸੀਂ ਨਹੀਂ ਵੇਚਦੇ, ਮੈਂ ਕਿਸੇ ਹੋਰ ਕੋਲ ਲਿਆ।
ਵੀਰ ਜੀ, ABCD ਜਿਨ੍ਹਾਂ ਵੀਰਾਂ ਨੇ ਆਪਣਾ ਲੈਣਾ ਹੋਵੇ ਟਰੈਕ ਸੂਟ, ਵੀਰ ਨਾਲ ਕੰਟੈਕਟ ਕਰੋ। 1200 ਰੁਪਏ ਦਾ ਟਰੈਕ ਸੂਟ ਜੇ, ਨਾਲੇ ABC ਆਊਗੀ, ਨਾਲੇ ਟਰੈਕ ਸੂਟ ਪਾਓਗੇ।
1200 ਦਾ ਨਹੀਂ ਗਾ, ਮਜ਼ਾਕ ਚ ਕਹਿ ਤਾ ਨੇ।
ਸਿੱਧੀ ਬਹਿ ਵੀ ABC ਆਊਗੀ।
ਇਹ ਮਜ਼ਾਕ ਚ ਕਹਿ ਤਾ ਨੇ, 1200 ਦਾ ਨਹੀਂ ਹੈਗਾ।
ਕਿੰਨੇ ਦਾ?
12,000 ਦਾ ਹੋਊਗਾ। ਉਹ ਬ੍ਰਾਂਡਡ ਪਾਉਂਦਾ, ਦੂਜੇ ਨਹੀਂ ਪਾਉਂਦਾ।
ਅੱਛਾ।
ਹਾਂ, ਪੁੱਛ ਲਓ ਭਾਵੇਂ।
ਪੱਗ ਕਿਹੜੇ ਬ੍ਰਾਂਡ ਦੀ ਹੈ?
ਕੁੜੀ ਸਾਡੀ ਪੱਗ ਦਾ ਬ੍ਰਾਂਡ ਪੁੱਛਦੀ, ਕਮਲੀ ਨੂੰ ਦੱਸੋ ਹੁਣ ਕੀ ਦੱਸੀਏ।
555।
ਨਹੀਂ, ਫੇਰ ਵੀ ਕਿੰਨੇ ਦਾ?
ਕਿਹੜਾ? 1200।
12,000 ਦਾ?
1200।
ਉਹ ਬ੍ਰਾਂਡ ਪਾਨਾ, ਝੂਠ ਮਾਰੀ ਜਾਂਦਾ।
ਕੋਈ ਬ੍ਰਾਂਡ ਨਹੀਂ।
ਬ੍ਰਾਂਡ ਹੈਗਾ। ਹਾਂ।
ਕੋਈ ਬ੍ਰਾਂਡ ਨਹੀਂ ਪਾਉਂਦਾ।
ਟਾਈਮ ਕਿੰਨਾ ਆ?
ਹਾਂ, ਕਹਿੰਦਾ ਪਿੰਡ ਬੋਲਦਾ, ਟਾਈਮ ਕਿੰਨਾ? ਲੈ ਲਾਓ, ਅੰਮ੍ਰਿਤਸਰ ਫੋਨ ਲਾਣਾ ਚਾਹੀਦਾ। ਉਹ ਤੇ ਦਿਨ ਆ ਕਿ ਰਾਤ ਹੈਗੀ?
ਹਾਂ। ਕਹਿ ਦੇ ਰਮੀਤ, ਮੰਮੀ ਸੌਂ ਗਏ ਜੀ।
ਨਹੀਂ, ਫੋਨ ਕਰੋ ਵਹੁਟੀ ਨੂੰ, ਉਧਰ ਕੀ ਕਰ, ਦਿਨ ਕੀ ਰਾਤ ਹੈਗੀ, ਮੈਂ ਦਿੱਲੀ ਪਹੁੰਚ ਗਿਆ।
ਉਹਨੇ ਹੀ ਕਹਿਣਾ ਜਾਂਦੇ ਹੀ ਪੈਗ ਲਾ ਲਏ ਰਾਤ। ਰੱਜ ਗਿਆ ਸਵੇਰੇ ਸਵੇਰੇ।
ਬੱਬੇ ਮਿਲ ਗਿਆ ਨਾ ਫ੍ਰੀ।
ਆ ਪੀਲੀ ਵੀ ਚਲਾ ਗਿਆ ਅੰਦਰ, ਕੱਲਾ ਹੀ ਚਲਾ ਗਿਆ ਅੰਦਰ।
ਬੜਾ ਜਾਂਦਾ ਗੁਰੂਆ, ਜਿਸ ਤਰ੍ਹਾਂ ਰੈਪਰ 'ਚ ਪਾਣੀ ਨਹੀਂ ਪੀਦਾ, ਮਿੰਟੋ ਮਿੰਟ ਖਿੱਚੀ ਜਾਵੇ ਸ਼ਰਾਬ। ਦਵਾ ਦਵ ਭੱਜਿਆ ਹੀ ਫਿਰੇ। ਚੱਕਰ ਬੜੇ ਚੜ੍ਹੇ ਨੇ। ਅੱਧੇ ਘੰਟੇ ਮੇਰੇ ਖਿਆਲ ਨਾਲ 10 ਪੈਗ ਲਾ ਗਿਆ ਹੋਣਾ।
ਹੈਂ?
ਫ੍ਰੀ ਨਾ, ਫ੍ਰੀ ਦਾ ਤੇ ਪੰਜਾਬੀ ਲੰਗਰ ਤੋਂ ਲੜ ਪੈਂਦੇ।
ਨਹੀਂ, 10 ਪੈਗ।
ਤੂੰ ਵੀ ਤੇ ਉੱਥੇ ਹੀ ਸੀ।
ਮੈਂ ਕਦੋਂ ਉੱਥੇ ਗਿਆ ਸੀ?
ਇਹ ਤਾਂ ਕਾਰਡ ਅਲਾਊਡ ਨਹੀਂ ਹੋਇਆ।
ਕਾਰਡ ਹੀ ਨਹੀਂ ਗਿਆ ਸੀ।
ਤੂੰ ਨਹੀਂ ਸੀ ਨਾ?
ਹਾਂ, ਅੰਦਰ ਨਹੀਂ ਗਿਆ ਸੀ। ਨਹੀਂ, 10 ਪੈਗ ਲਾਏ ਸੀ।
ਲਾਉਣੇ ਪੈਣੇ ਰਾਏ ਨਾ, ਮਜਬੂਰੀ ਹੁੰਦੀ ਹੈ।
ਤਿੰਨ, ਚਾਰ, ਚਾਰ, ਪੰਜ ਸੀ।
ਚੱਲ।
ਚਰਸ।
ਹਾਂ, ਮਸਾਲਾ ਸਭ ਬੋਲਦਾ, ਹਾਂ, ਚਾਰ ਸਾਰਾ। ਸੁਣਿਆ ਹੀ ਦੇਖ ਲਓ।
ਹਾਂ, ਤੇਰਾ ਸਾਰਾ ਪੈਣਾ ਯੂਟਿਊਬ ਤੇ, ਗੁੱਸਾ ਨਾ ਕਰੀਂ, ਅਸੀਂ ਵਿੱਚ ਬੋਲਣ ਡਏ ਚੰਗਾ। ਹੁਣ ਕਿਹੜਾ ਤੇਰਾ ਰਿਸ਼ਤਾ ਹੋਣਾ?
ਹੋ ਗਿਆ।
ਲਵ ਮੈਰਿਜ ਹੋਈ ਏ।
ਕਰਨ ਲੱਗਾ ਵੀਡੀਓ ਕਾਲ ਜਨਾਨੀ।
ਨਹੀਂ, ਨਹੀਂ, ਲਵ ਮੈਰਿਜ, ਲਵ ਮੈਰਿਜ ਹੋਈ ਨਾ। ਹਾਫ ਲਵ, ਹਾਫ ਉਹ ਕੀ ਹੁੰਦਾ ਵਾ, ਹਾਫ ਅਰੇਂਜ, ਹਾਫ ਲਵ।
ਸਾਰੇ ਮੈਰਿਜ।
ਬੰਦਾ
ਹੁਣ ਕਾਹਦੇ ਦਿੱਲੀ ਪਹੁੰਚ ਗਿਆ, ਮੁੜ ਕੇ ਨੈਟਵਰਕ ਨਹੀਂ ਆਉਣਾ ਭਾਬੀ ਨੂੰ।
ਹੈ ਭਾਈ, ਰਿਸ਼ਤਾ ਆਇਆ ਸੀ ਤੇ ਇਹਨੇ ਮਤਲਬ ਵੇਖ ਕੇ ਕਹਿ ਤਾ, ਚਲੋ ਦੱਸਾਂਗੇ, ਪਰ ਜਿਹੜੀ ਕੁੜੀ ਸੀ ਕਹਿੰਦੀ ਮੈਨੂੰ ਵੇਖ ਕੇ ਪਿਆਰ ਹੋ ਗਿਆ ਇਹਦੇ ਨਾਲ।
ਅੱਛਾ।
ਕਹਿੰਦੀ ਮੈਂ ਕਰਾਉਣਾ।
ਸੋਹਣਾ ਬੜਾ।
ਨਹੀਂ, ਨਹੀਂ, ਉਹ ਕਹਿੰਦੀ ਮੈਂ ਕਰਾਉਣਾ ਤੇ ਇਹਦੇ ਨਾਲ ਹੀ ਕਰਾਉਣਾ ਵਾ।
ਪੂਰੇ ਇੱਕਦਮ।
ਇਹੀ ਕਿਹਾ ਸੀ ਨਾ, ਇਹੀ ਕਿਹਾ ਸੀ ਨਾ, ਕਰਾਉਣਾ ਤੇ ਮੇਰੇ ਨਾਲ ਹੀ ਕਰਾਉਣਾ ਵਾ, ਨਹੀਂ ਤੇ ਕੁਆਰੀ ਰਵਾਂਗੇ ਪੂਰੀ ਉਮਰ।
ਇੰਨਾ ਡਾਇਲੌਗ ਨਹੀਂ ਮਾਰੇ ਕਿਸੇ।
ਮੁੰਡਾ ਚਾਹੀਦਾ 6 ਫੁੱਟ 4 ਇੰਚ।
ਤੇ ਕਹਿੰਦੀ ਵੇਖ ਕੇ ਮੈਂ ਕਹਿ ਤਾ ਸੀ, ਜੇ ਮੈਂ ਵਿਆਹ ਕਰਾਵਾਂਗੀ ਤੇ ਇੰਨਾ ਹੀ ਕਰਾਵਾਂਗੀ, ਨਹੀਂ ਤੇ ਪੂਰੀ ਉਮਰ ਕੁਆਰੀ ਬੈਠਾਂਗੀ।
ਕਿਆ ਬਾਤ।
ਕਿਆ ਬਾਤ ਹੈ।
ਨਹੀਂ, ਰਮੀਤ ਕੋ ਤੇ ਨੀਂਦ ਹੈਗੀ। ਹਾਂ? ਯਾਰ, ਰਮੀਤ ਫਾਰਮ 'ਚ ਨਹੀਂ ਆਉਣ ਡਿਆ, ਦਿਨ ਚੜ੍ਹਿਆ ਜੇ। ਰਾਤ ਨੂੰ ਇੰਨਾ ਬੋਲਣਾ, ਆਪਾਂ ਚੁੱਪ ਕਰਨਾ ਵੇਖੀਂ।
ਅੱਛਾ।